ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਅਵਤਾਰ ਸਿੰਘ ਹਜ਼ੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਪਿਆਰਿਓ, ਜਿਹੜੀ ਆ ਬਿਲਡਿੰਗ ਸਾਡੀ ਫੋਟੋ ਦੇ ਪਿੱਛੇ ਤੁਸੀਂ ਦੇਖ ਰਹੇ ਹੋ, ਉੱਚੀ ਬਿਲਡਿੰਗ, ਇਸ ਬਿਲਡਿੰਗ ਦਾ ਨਾਂ ਹੈ CN tower. ਔਰ ਮੈਂ ਤੁਹਾਨੂੰ ਇਸ CN tower ਦੀ ਥੋੜ੍ਹਾ ਜਿਹਾ ਹਿਸਟਰੀ ਦੱਸ ਰਿਹਾ ਕਿ ਇਹਦੀ ਕੀ ਖਾਸੀਅਤ ਹੈ, ਇਹ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਇਹ ਬਿਲਡਿੰਗ ਕਿਉਂ ਬਣੀ, ਇਹ ਕਦੋਂ ਬਣੀ, ਕਦੋਂ ਇਹਦੀ ਓਪਨਿੰਗ ਹੋਈ ਔਰ ਇਹਦਾ ਇਹ ਉਚਾਈ ਕਿੰਨੀ ਹੈ, ਇਹਦੀਆਂ ਕਿੰਨੀਆਂ ਮੰਜ਼ਲਾਂ ਨੇ, ਇਹਦੇ ਬਾਰੇ ਆਪਾਂ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਕਿਉਂਕਿ ਜਿਹੜੀ CN tower ਦੀ ਬਿਲਡਿੰਗ ਹੈ, ਇਹ 1975 ਤੋਂ ਲੈ ਕੇ 2007 ਤੱਕ ਇਹ ਟੈਲੈਂਟਡ ਰਹੀ ਹੈ ਵਰਲਡ ਲੈਵਲ 'ਤੇ ਉਚਾਈ ਦੇ ਵਿੱਚ। ਔਰ ਉਸ ਤੋਂ ਬਾਅਦ ਇਹਦੇ ਉਚਾਈ ਦੇ ਜਿਹੜੇ ਰਿਕਾਰਡ ਨੇ, ਉਹ ਦੋ ਬਿਲਡਿੰਗਾਂ ਨੇ ਤੋੜੇ ਨੇ। ਇੱਕ ਤਾਂ ਬੁਰਜ ਖਲੀਫਾ ਨੇ ਇਹਦਾ ਰਿਕਾਰਡ ਤੋੜਤਾ ਸੀ ਅਤੇ ਇੱਕ ਬਿਲਡਿੰਗ ਹੈਗੀ ਓਸਟੈਨਕੀਓ ਟਾਵਰ, ਇਹ ਟੋਕੀਓ ਦੇ ਵਿੱਚ ਹੈ, ਇਹਨੇ ਤੋੜਤਾ ਸੀ। ਔਰ ਜਿਹੜੀ ਇਹ ਬਿਲਡਿੰਗ CN tower ਹੈ, ਇਹ 6 ਫਰਵਰੀ 1973 ਨੂੰ ਬਣਨੀ ਸ਼ੁਰੂ ਹੋਈ ਅਤੇ ਇਹਦੀ ਜਿਹੜੀ ਕੰਪਲੀਟ ਹੋਈ ਇਹ ਬਣ ਕੇ, ਇਹ 2 ਅਪ੍ਰੈਲ 1975 ਨੂੰ ਕੰਪਲੀਟ ਹੋ ਗਈ ਸੀ। ਅਤੇ ਫਿਰ ਇਹਦਾ ਕੰਮ ਚੱਲਦਾ ਥੋੜ੍ਹਾ ਥੋੜ੍ਹਾ ਕੰਪਲੀਟ, ਅਸਲ ਵਿੱਚ ਕੰਪਲੀਟ ਇਹ 1976 ਵਿੱਚ ਜਾ ਕੇ ਹੋਈ ਹੈ। ਇਹਦੇ ਉੱਪਰ ਜਿਹੜੀ ਕੋਸਟ ਲਾਗਤ ਆਈ, ਉਹ 63 ਮਿਲੀਅਨ ਡਾਲਰ ਇਹਦੀ ਕੋਸਟ ਹੈ। ਇਹ ਕੈਨੇਡਾ ਸਰਕਾਰ ਦੀ ਲੈਂਡ ਜਿਹੜਾ ਡਿਪਾਰਟਮੈਂਟ ਹੈ, ਉਹ ਇਸ ਦੀ ਮਾਲਕ ਹੈ। ਜਿਹੜਾ ਇਹਦਾ ਆਪਾਂ ਉਚਾਈ ਤੁਹਾਨੂੰ ਦੱਸੀਏ ਮੀਟਰਾਂ ਦੇ ਵਿੱਚ, ਇਸ ਬਿਲਡਿੰਗ ਦੀ ਉਚਾਈ ਜਿਹੜੀ 553 ਮੀਟਰ ਹੈ, ਯਾਨੀ ਕਿ 1815 ਫੁੱਟ ਉਚਾਈ ਹੈ। ਔਰ ਜਿਹੜਾ ਅੰਟੀਨਾ ਜਿਹੜਾ ਰਸਤੇ ਦੇ ਵਿੱਚ, ਉਹ ਹੈਗਾ 96 ਫੁੱਟ 'ਤੇ ਹੈ। ਔਰ ਇਹਦੀਆਂ ਫਲੋਰਾਂ ਜਿਹੜੀਆਂ ਹੈਗੀਆਂ, ਟੌਪ ਫਲੋਰ ਜਿਹੜੀ ਹੈਗੀ, ਸਭ ਤੋਂ ਲਾਸਟ ਵਾਲੀ ਫਲੋਰ, ਉਹ ਹੈਗੀ 1464 ਫੁੱਟ 'ਤੇ। ਇਹਦੇ ਵਿੱਚ ਜਿਹੜੀਆਂ ਫਲੋਰਾਂ ਦੀ ਗਿਣਤੀ ਹੈ, ਉਹ ਮੈਂ ਤੁਹਾਨੂੰ ਦੱਸ ਦੇਵਾਂ, 147 ਫਲੋਰਾਂ ਇਹਦੇ ਵਿੱਚ ਨੇਗੀਆਂ। ਔਰ ਜਿਹੜਾ ਇਹਨੂੰ ਬਣਾਉਣ ਵਾਲਾ ਆਰਕੀਟੈਕਟ ਸੀ, ਉਹਦਾ ਨਾਮ ਜੋਹਨ ਐਂਡਰਿਊਜ਼ ਸੀ। ਔਰ ਇਹਦਾ ਜਿਹੜਾ ਆਰਕੀਟੈਕਚਰ ਦਾ ਸਾਰਾ ਨਕਸ਼ਾ ਵਗੈਰਾ ਵੀ ਇਹਨੇ ਤਿਆਰ ਕਰਿਆ, ਇਹਨੇ ਆਪਣੀ ਨਿਗਰਾਨੀ ਦੇ ਵਿੱਚ ਇਹ ਬਣਾਇਆ। ਇਸ ਨੂੰ ਦੇਖਣ ਦੇ ਲਈ ਹੁਣ ਇੱਕ ਬੰਦੇ ਦੇ 45 ਡਾਲਰ ਨੇ ਜਿਹੜੇ ਉਹ ਲੱਗਦੇ ਨੇ ਜੀ। ਅਤੇ ਬਾਕੀ ਕਈ ਹੋਰ ਐਕਟੀਵਿਟੀਆਂ ਨੇ ਇਹਦੇ ਵਿੱਚ, ਉਹ ਅਗਰ ਆਪਾਂ ਉਹ ਵੀ ਆਪਾਂ ਅਟੈਂਡ ਕਰਨੀਆਂ ਨੇ ਤਾਂ ਉਹ ਇਹ ਸਾਰੀ ਜਿਹੜੀ ਇਹਦਾ ਪਾਸ ਹੈ, ਉਹ 126 ਡਾਲਰ ਦਾ ਹੈਗਾ।
ਸੋ ਸਾਧ ਸੰਗਤ ਜੀ, ਜਦੋਂ ਤੁਸੀਂ ਕਦੇ ਵੀ ਕੈਨੇਡਾ ਆਓ, ਕੈਨੇਡਾ ਆ ਕੇ ਟੋਰਾਂਟੋ ਦੇ ਵਿੱਚ, ਤਾਂ ਟੋਰਾਂਟੋ ਡਾਊਨਟਾਊਨ ਦੇ ਵਿੱਚ ਇਹ ਬਿਲਡਿੰਗ ਬੜੀ ਹੀ ਵਿਸ਼ਾਲ ਹੈ, ਦੇਖਣਯੋਗ ਹੈ। ਬੜੇ ਸੈਲਾਨੀਆਂ ਦੀ ਇੱਥੇ ਦੇਖਣ ਵਾਲਿਆਂ ਦੀ ਭੀੜ ਹੁੰਦੀ ਹੈ, ਤਾਂ ਜ਼ਰੂਰ ਇਹਨੂੰ ਦੇਖਣਾ ਦੇਖਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।